ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਔਰਤਾਂ ਵਾਸਤੇ ਸਪੈਸ਼ਲ ਲੱਡੂ ਦੀ ਰੈਸਪੀ ਲੈ ਕੇ ਆਈ ਹਾਂ ਫਰੈਂਡ। ਇਹ ਤੁਹਾਨੂੰ YouTube ਤੇ ਕਿਤੇ ਨਹੀਂ ਮਿਲਣੀ। ਖਾਣ ਵਿੱਚ ਤਾਂ ਟੇਸਟੀ ਇਹ ਹੁੰਦੇ ਹੀ ਹੁੰਦੇ ਨੇ, ਨਾਲੇ ਹੈਲਦੀ ਵੀ ਬਹੁਤ ਜ਼ਿਆਦਾ ਹੁੰਦੇ ਨੇ। ਔਰਤਾਂ ਦੀਆਂ ਜਿਹੜੀਆਂ ਵੀ ਪਰੇਸ਼ਾਨੀਆਂ ਹੁੰਦੀਆਂ ਨੇ, ਉਹ ਸਾਰੀਆਂ ਦੂਰ ਹੋ ਜਾਂਦੀਆਂ ਹਨ। ਤੇ ਫਰੈਂਡ, ਇੱਕ ਵਾਰ ਤੁਸੀਂ ਵਿੰਟਰ ਵਿੱਚ ਇਹ ਲੱਡੂ ਬਣਾ ਕੇ ਜ਼ਰੂਰ ਖਾਓ। ਖਾਸ ਕਰਕੇ ਜਿਹੜੀਆਂ ਨਵੀਆਂ-ਨਵੀਆਂ ਮਾਵਾਂ ਬਣਦੀਆਂ ਨੇ, ਉਹਨਾਂ ਵਾਸਤੇ ਆ ਲੱਡੂ ਵਰਦਾਨ ਸਾਬਿਤ ਹੋਣਗੇ ਫਰੈਂਡਸ। ਇਹਦੇ ਨਾਲ ਪੇਟ ਵਗੈਰਾ ਸਭ ਸਾਫ਼ ਹੋ ਜਾਂਦਾ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਇਹ ਰੈਸਪੀ ਹੈਗੀ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਇਹਨਾਂ ਲੱਡੂਆਂ ਵਾਸਤੇ ਮੈਂ ਅੱਧਾ ਕਿਲੋ ਸਿੰਘਾੜੇ ਲਏ ਨੇ, ਇੱਥੇ ਸੁੱਕੇ ਸਿੰਘਾੜੇ ਲਏ ਨੇ ਫਰੈਂਡਸ। ਤੇ ਇਹਨਾਂ ਨੂੰ ਮੈਂ ਆਪਾਂ ਮਿਕਸੀ ਵਿੱਚ ਪੀਸ ਲਵਾਂਗੇ ਚੰਗੀ ਤਰ੍ਹਾਂ, ਤੁਸੀਂ ਚੱਕੀ ਤੇ ਵੀ ਪਿਸਵਾ ਸਕਦੇ ਹੋ। ਤੇ ਨਾਲੇ ਅੱਧਾ ਕਿਲੋ ਹੀ ਮੈਂ ਸੌਂਫ ਲਈ ਹੈ। ਸੌਂਫ ਤੁਸੀਂ ਘਰ ਵਿੱਚ ਵੀ ਪੀਸ ਸਕਦੇ ਹੋ ਤੇ ਮੈਂ ਬਾਜ਼ਾਰੋਂ ਪਾਊਡਰ ਹੀ ਲੈ ਲਿਆ ਤੇ ਇਹਨੂੰ ਛਾਣ ਕੇ ਆਪਾਂ ਯੂਜ਼ ਕਰਾਂਗੇ। ਅੱਧਾ ਕਿਲੋ ਸਿੰਘਾੜਾ, ਅੱਧਾ ਕਿਲੋ ਹੀ ਸੌਂਫ ਤੇ ਅੱਧਾ ਕਿਲੋ ਹੀ ਮੈਂ ਇੱਥੇ ਗੋਂਦ ਲਿਆ। ਗੋਂਦ ਤੁਸੀਂ ਵਧੀਆ ਕੁਆਲਿਟੀ ਦੇ ਲੈਣਾ। ਤੇ ਢਾਈ ਸੌ ਤਿੰਨ ਸੌ ਗ੍ਰਾਮ ਦੇ ਕਰੀਬ ਇਹ ਬਦਾਮ ਹੋਣਗੇ ਤੇ ਸੌ ਗ੍ਰਾਮ ਆਪਾਂ ਕਾਜੂ ਲੈ ਲਾਂਗੇ। ਤੇ ਫਰੈਂਡਸ, ਸੌ ਗ੍ਰਾਮ ਤੋਂ ਥੋੜੀ ਜਿਹੀ ਘੱਟ ਮੈਂ ਇੱਥੇ ਲਈ ਹੈ ਖਸਖਸ। ਖਸਖਸ ਬਹੁਤ ਹੀ ਵਧੀਆ ਹੁੰਦੀ ਹੈ ਸਿਹਤ ਵਾਸਤੇ। ਤੇ ਦੋ ਤਿੰਨ ਚਮਚ ਆਪਾਂ ਇੱਥੇ ਕਾਲੀ ਮਿਰਚਾਂ ਦੇ ਲਵਾਂਗੇ। ਤੇ ਇੱਥੇ ਦੋ ਵੱਡੇ ਸਾਈਜ਼ ਦੇ ਨਾਰੀਅਲ ਮੈਂ ਲਏ ਸੀ, ਜਿਹੜੇ ਸੁੱਕੇ ਨਾਰੀਅਲ ਆਂਦੇ ਗੋਲ-ਗੋਲ, ਤੇ ਉਹਨਾਂ ਨੂੰ ਮੈਂ ਕੱਦੂਕਸ ਕਰ ਲਿਆ ਸੀ। ਤੁਸੀਂ ਮਿਕਸੀ ਵਿੱਚ ਵੀ ਕਰ ਸਕਦੇ ਹੋ, ਪਰ ਜੇਕਰ ਇਸ ਤਰ੍ਹਾਂ ਕਰਦੇ ਹੋ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਡੂ ਬਣਨਗੇ। ਇਹਦੇ ਨਾਲ ਹੀ ਕਣਕ ਦਾ ਆਟਾ ਲਿਆ ਇੱਕ ਕਿਲੋ। ਤੇ ਇਹਦੇ ਨਾਲ ਇਹਦੇ ਇਲਾਵਾ ਤੁਸੀਂ ਡਰਾਈ ਫਰੂਟ ਜਿਹੜਾ ਮਨ ਕਰੇ ਤੁਸੀਂ ਉਹ ਪਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਆਪਾਂ ਇੱਕ ਮੋਟੇ ਤਲੇ ਦੀ ਕੜਾਈ ਲਵਾਂਗੇ ਤੇ ਦੋ ਚਮਚ ਘਿਓ ਪਾਵਾਂਗੇ, ਛੋਟੇ ਦੋ ਚਮਚ, ਤੇ ਉਹਦੇ 'ਚ ਆਪਾਂ ਬਦਾਮ ਨੂੰ ਭੁੰਨ ਲਵਾਂਗੇ। ਫਲੇਮ ਆਪਾਂ ਪੂਰੇ ਪ੍ਰੋਸੀਜਰ ਦੇ ਦੌਰਾਨ ਆਪਾਂ ਲੋ ਹੀ ਰੱਖਣੀ ਹੈ, ਯਾਨੀ ਕਿ ਸਲੋ ਫਲੇਮ ਤੇ ਇਹ ਪੂਰਾ ਪ੍ਰੋਸੈਸ ਕਰਾਂਗੇ ਆਪਾਂ ਜਿਹੜੇ ਲੱਡੂ ਬਣਾਉਣ ਦਾ। ਤੇ ਬਦਾਮਾਂ ਨੂੰ ਆਪਾਂ ਇੱਕ ਦੋ ਮਿੰਟ ਭੁੰਨ ਲਵਾਂਗੇ ਤੇ ਜਦੋਂ ਇਹ ਥੋੜੇ ਜਿਹੇ ਭੁੰਨ ਜਾਣ, ਉਦੋਂ ਆਪਾਂ ਇਸ 'ਚ ਕਾਜੂ ਪਾਵਾਂਗੇ। ਕਾਜੂ ਜਲਦੀ ਭੁੰਨ ਜਾਂਦੇ ਨੇ, ਇਸ ਕਰਕੇ ਆਪਾਂ ਬਾਅਦ 'ਚ ਪਾਵਾਂਗੇ। ਤੁਸੀਂ ਕਾਜੂ ਵੀ ਵੱਧ ਮਾਤਰਾ 'ਚ ਲੈ ਸਕਦੇ ਹੋ। ਤੁਸੀਂ ਜਿਹੜੇ ਹੋਰ ਡਰਾਈ ਫਰੂਟ ਹੁੰਦੇ ਆ, ਕਿਸ਼ਮਿਸ਼ ਵਗੈਰਾ ਤੇ ਜਿਹੜੇ ਪਿਸਤਾ ਵਗੈਰਾ, ਉਹ ਵੀ ਪਾ ਸਕਦੇ ਹੋ। ਤੇ ਇਹਨਾਂ ਨੂੰ ਵੀ ਆਪਾਂ ਇੱਕ ਦੋ ਮਿੰਟ ਭੁੰਨ ਲਵਾਂਗੇ। ਤੇ ਇਹ ਭੁੰਨ ਚੁੱਕੇ ਨੇ, ਇਹਨਾਂ ਨੂੰ ਆਪਾਂ ਇੱਕ ਥਾਲੀ ਵਿੱਚ ਕੱਢ ਲੈਂਦੇ ਹਾਂ। ਤੇ ਉਸੇ ਕੜਾਈ ਵਿੱਚ ਆਪਾਂ ਪਾ ਦੇਵਾਂਗੇ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਮੈਂ ਦੋ ਚਮਚ ਲਈਆਂ ਨੇ, ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ ਜਾਂ ਸਕਿਪ ਵੀ ਕਰ ਸਕਦੇ ਹੋ। ਇਹਦੀ ਥਾਂ ਤੇ ਤੁਸੀਂ ਪਾਊਡਰ ਵੀ ਯੂਜ਼ ਕਰ ਸਕਦੇ ਹੋ। ਤੇ ਭੁੰਨਣਾ ਇਹਨਾਂ ਨੂੰ ਜ਼ਰੂਰੀ ਹੈ, ਤਾਂ ਹੀ ਲੱਡੂਆਂ ਵਿੱਚ ਇਹਦਾ ਬਹੁਤ ਹੀ ਵਧੀਆ ਟੇਸਟ ਆਊਗਾ। ਤੇ ਹੁਣ ਪਾਵਾਂਗੇ ਆਪਾਂ ਖਸਖਸ। ਖਸਖਸ ਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ ਇੱਕ ਮਿੰਟ ਵਾਸਤੇ। ਤੇ ਜਦੋਂ ਇਹ ਇੱਕ ਮਿੰਟ ਭੁੰਨ ਜਾਏਗਾ, ਉਦੋਂ ਆਪਾਂ ਇਸ 'ਚ ਜਿਹੜਾ ਕੱਦੂਕਸ ਕਰਕੇ ਰੱਖਿਆ ਸੀ ਨਾਰੀਅਲ, ਉਹ ਪਾਵਾਂਗੇ। ਸੁੱਕਾ ਨਾਰੀਅਲ ਆਪਾਂ ਕੱਦੂਕਸ ਕੀਤਾ ਹੋਇਆ ਹੈ। ਤੇ ਮੈਂ ਦੱਸਣਾ ਭੁੱਲ ਗਈ ਫਰੈਂਡ, ਜਿਹੜੇ ਨਾਰੀਅਲ ਹੈ ਇਹ ਵੀ ਅੱਧਾ ਕਿਲੋ ਹੀ ਹੈ।
ਤੇ ਨਾਰੀਅਲ ਪਾ ਕੇ ਆਪਾਂ ਤਿੰਨ ਚਾਰ ਮਿੰਟ ਲੋ ਫਲੇਮ ਤੇ ਆਪਾਂ ਇਹਨੂੰ ਭੁੰਨਾਂਗੇ। ਇਸ ਤਰ੍ਹਾਂ ਭੁੰਨਣ ਨਾਲ ਜਿਹੜੇ ਲੱਡੂਆਂ ਦੀ ਹੈ ਸ਼ੈਲਫ ਲਾਈਫ ਵੀ ਵੱਧ ਜਾਂਦੀ ਹੈ ਤੇ ਨਾਲੇ ਇਹ ਜਿਹੜੇ ਲੱਡੂ ਹੈ ਉਹ ਟੇਸਟੀ ਵੀ ਬਣਦੇ ਨੇ। ਤੇ ਇਹਨਾਂ ਦਾ ਕਲਰ ਚੇਂਜ ਹੋ ਚੁੱਕਾ, ਹਲਕਾ ਜਿਹਾ ਕਲਰ ਚੇਂਜ ਕਰਨਾ ਹੈ, ਨਹੀਂ ਤਾਂ ਇਹ ਕੜਵੇ ਹੋ ਜਾਣਗੇ। ਤੇ ਹੁਣ ਆਪਾਂ ਕੜਾਈ ਚੋਂ ਬਾਹਰ ਕੱਢ ਲੈਂਦੇ ਹਾਂ ਤੇ ਉਸੇ ਕੜਾਈ ਵਿੱਚ ਆਪਾਂ ਘਿਓ ਪਾਵਾਂਗੇ। ਇੱਥੇ ਚਾਰ ਪੰਜ ਜਿਹੜੇ ਵੱਡੇ ਚਮਚ ਹੁੰਦੇ ਨੇ ਉਹ ਮੈਂ ਘਿਓ ਪਾਇਆ। ਘਿਓ ਮੈਂ ਲਾਸਟ ਵਿੱਚ ਦੱਸ ਦੇਵਾਂਗੀ ਕਿ ਕਿੰਨਾ ਘਿਓ ਲੱਗਿਆ। ਤੇ ਥੋੜਾ ਥੋੜਾ ਗੋਂਦ ਆਪਾਂ ਇਸ 'ਚ ਪਾਉਂਦੇ ਜਾਵਾਂਗੇ ਤੇ ਭੁੰਨਦੇ ਜਾਵਾਂਗੇ। ਇਸ ਟਾਈਮ ਤੁਸੀਂ ਜਿਹੜੀ ਗੈਸ ਹੈ ਉਹ ਹਾਈ ਤੇ ਕਰ ਦੇਣੀ ਹੈ। ਸਿਰਫ ਜਦੋਂ ਆਪਾਂ ਗੋਂਦ ਨੂੰ ਭੁੰਨ ਕੇ ਤਿਆਰ ਕਰਾਂਗੇ ਉਦੋਂ ਹੀ ਫਲੇਮ ਹਾਈ ਤੇ ਰੱਖਣੀ ਹੈ, ਔਰ ਬਾਕੀ ਜਿਹੜਾ ਆਪਾਂ ਕੰਮ ਕਰਾਂਗੇ ਉਸ ਦੌਰਾਨ ਆਪਾਂ ਲੋ ਫਲੇਮ ਹੀ ਰੱਖਾਂਗੇ। ਤੇ ਗੋਂਦ ਜਿਹੜਾ ਜਲਦੀ ਭੁੰਨ ਕੇ ਤਿਆਰ ਹੋ ਜਾਂਦਾ ਹੈ ਤੇ ਜਦੋਂ ਇਹ ਚੰਗੀ ਤਰ੍ਹਾਂ ਫੁੱਲ ਜੇ ਉਦੋਂ ਆਪਾਂ ਇਹਨੂੰ ਬਾਹਰ ਕੱਢ ਲਵਾਂਗੇ। ਤੁਸੀਂ ਵੱਡੇ ਸਾਈਜ਼ ਦਾ ਗੋਂਦ ਵੀ ਲੈ ਸਕਦੇ ਹੋ, ਇਹ ਮੀਡੀਅਮ ਸਾਈਜ਼ ਦਾ ਹੈ। ਤੇ ਕੜਾਈ ਵੀ ਮੈਂ ਵੱਡੇ ਸਾਈਜ਼ ਦੀ ਲਈ ਹੈ ਫਰੈਂਡਸ, ਤਾਂ ਕਿ ਇਸ 'ਚ ਜਿਹੜਾ ਕੰਮ ਕੰਮ ਹੈ ਜਿਹੜਾ ਆਸਾਨੀ ਨਾਲ ਹੋ ਜੇ। ਤੇ ਥੋੜਾ ਥੋੜਾ ਗੋਂਦ ਇਹਦੇ 'ਚ ਪਾਉਂਦੇ ਜਾਵਾਂਗੇ ਤੇ ਭੁੰਨਦੇ ਜਾਵਾਂਗੇ। ਇਸ ਤਰੀਕੇ ਨਾਲ ਆਪਾਂ ਪੂਰਾ ਗੋਂਦ ਜਿਹੜਾ ਭੁੰਨ ਕੇ ਤਿਆਰ ਕਰ ਲਵਾਂਗੇ। ਗੋਂਦ ਜਿਹੜਾ ਹੈਗਾ ਇਹ ਸਾਡੇ ਸਰੀਰ ਵਾਸਤੇ ਬਹੁਤ ਹੀ ਵਧੀਆ ਹੁੰਦਾ ਹੈ ਫਰੈਂਡ, ਤੇ ਵਿੰਟਰ ਵਿੱਚ ਤਾਂ ਇਹ ਖਾਸ ਹੀ ਕੰਮ ਆਉਂਦਾ ਹੈ, ਬਹੁਤ ਹੀ ਜ਼ਿਆਦਾ ਵਧੀਆ ਰਹਿੰਦਾ ਹੈ ਹੈਲਥ ਵਾਸਤੇ। ਤੇ ਸਾਰਾ ਗੋਂਦ ਮੈਂ ਇਸੇ ਤਰੀਕੇ ਨਾਲ ਭੁੰਨ ਲਿਆ। ਤੇ ਹੁਣ ਆਪਾਂ ਥੋੜਾ ਜਿਹਾ ਘਿਓ ਹੋਰ ਪਾਵਾਂਗੇ, ਤਿੰਨ ਚਾਰ ਚਮਚ। ਤੇ ਜਦੋਂ ਆਪਣਾ ਘਿਓ ਗਰਮ ਹੋ ਜੇ ਉਦੋਂ ਆਪਾਂ ਪਾ ਦੇਵਾਂਗੇ ਆਟਾ। ਆਟਾ ਮੈਂ ਮੋਟਾ ਲਿਆ, ਤੁਸੀਂ ਬਾਰੀਕ ਵੀ ਲੈ ਸਕਦੇ ਹੋ, ਇਸ 'ਚ ਕੋਈ ਇਸ਼ੂ ਨਹੀਂ ਹੈਗਾ। ਤੇ ਆਟੇ ਨੂੰ ਆਪਾਂ ਲੋ ਫਲੇਮ ਤੇ ਭੁੰਨਣਾ ਹੈ ਤੇ ਅੱਧੇ ਘੰਟੇ ਤੱਕ ਆਪਾਂ ਇਹਨੂੰ ਭੁੰਨਾਂਗੇ। ਇਸ ਟਾਈਮ ਤੁਸੀਂ ਘਿਓ ਬਹੁਤਾ ਨਹੀਂ ਪਾਣਾ। ਤੇ ਜਿਹੜੀਆਂ ਇਹ ਗੁਠਲੀਆਂ ਜੀ ਨਜ਼ਰ ਆਉਂਦੀਆਂ ਨੇ ਇਹ ਸਾਰੀਆਂ ਤੋੜ ਲਵਾਂਗੇ। ਤੇ ਫਰੈਂਡ ਆਟਾ ਭੁੰਨਦੇ ਹੋਏ ਮੈਨੂੰ ਅੱਧੇ ਘੰਟੇ ਤੱਕ ਹੋ ਗਿਆ ਹੈ। ਇਹਦਾ ਕਲਰ ਹੈ ਜਿਹੜਾ ਚੇਂਜ ਹੋ ਚੁੱਕਾ ਹੈ, ਬਹੁਤ ਹੀ ਵਧੀਆ ਕਲਰ ਆਇਆ। ਬਸ ਐਸੇ ਟੈਕਸਚਰ ਦਾ ਆਟਾ ਆਪਾਂ ਰੱਖਾਂਗੇ, ਯਾਨੀ ਕਿ ਘਿਓ ਬਹੁਤਾ ਨਹੀਂ ਪਾਣਾ ਇਸ ਟਾਈਮ। ਤੇ ਹੁਣ ਮੈਂ ਸਿੰਘਾੜੇ ਨੂੰ ਪੀਸ ਕੇ ਤਿਆਰ ਕਰ ਲਿਆ ਸੀ, ਆਟਾ ਬਣਾ ਲਿਆ ਸੀ ਤੇ ਉਹ ਵੀ ਮੈਂ ਇੱਥੇ ਪਾਤਾ। ਸਿੰਘਾੜੇ ਦਾ ਜਿਹੜਾ ਆਟਾ ਹੈ ਉਹ ਜਲਦੀ ਸੜ ਜਾਂਦਾ ਹੈ ਫਰੈਂਡਸ, ਥੋੜਾ ਜਿਹਾ ਆਪਾਂ ਘਿਓ ਵੀ ਪਾਵਾਂਗੇ ਇੱਥੇ ਤਿੰਨ ਚਾਰ ਚਮਚ ਵੱਡੇ। ਤੇ ਹੁਣ ਮੈਂ ਫਲੇਮ ਤੁਸੀਂ ਚਾਹੋ ਤਾਂ ਬੰਦ ਵੀ ਕਰ ਸਕਦੇ ਹੋ ਤੇ ਫਲੇਮ ਇਸ ਟਾਈਮ ਬਿਲਕੁਲ ਲੋ ਰੱਖਣੀ ਹੈ। ਇਹ ਆਟਾ ਜਲਦੀ ਸੜ ਜਾਂਦਾ ਹੈ, ਕਣਕ ਦਾ ਆਟਾ ਇੰਨਾ ਜਲਦੀ ਨਹੀਂ ਸੜਦਾ, ਇਸ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਿਓ। ਲਗਾਤਾਰ ਚਲਾਉਂਦੇ ਹੋਏ ਇਹਨੂੰ ਦਸ ਮਿੰਟਾਂ ਤੱਕ ਆਪਾਂ ਭੁੰਨਾਂਗੇ, ਯਾਨੀ ਕਿ ਅੱਧਾ ਘੰਟਾ ਮੈਂ ਜਿਹੜਾ ਕਣਕ ਦਾ ਆਟਾ ਸੀ ਉਹ ਭੁੰਨਿਆ ਤੇ ਦਸ ਮਿੰਟ ਵਾਸਤੇ ਇਹ ਆਟਾ ਭੁੰਨਾਂਗੇ। ਫਲੇਮ ਆਪਾਂ ਲੋ ਰੱਖਾਂਗੇ। ਜਦੋਂ ਆਟਾ ਸੜਨ ਲੱਗ ਜੇ ਤੁਸੀਂ ਵਿੱਚੇ ਫਲੇਮ ਬੰਦ ਵੀ ਕਰ ਸਕਦੇ ਹੋ।
ਤੇ ਫਰੈਂਡ, ਇਹਨੂੰ ਵੀ ਮੈਂ ਦਸ ਮਿੰਟਾਂ ਤੱਕ ਭੁੰਨ ਲਿਆ ਹੈ। ਤੇ ਹੁਣ ਆਪਾਂ ਪਾਵਾਂਗੇ ਸੌਂਫ। ਸੌਂਫ ਦਾ ਜਿਹੜਾ ਪਾਊਡਰ ਮੈਂ ਮਾਰਕੀਟ ਤੋਂ ਬਣਿਆ ਬਣਾਇਆ ਲਿਆ ਸੀ ਤੇ ਇਹਨੂੰ ਛਾਣ ਕੇ ਆਪਾਂ ਯੂਜ਼ ਕਰਾਂਗੇ। ਇਸ ਤਰ੍ਹਾਂ ਪੂਰੀ ਸੌਂਫ ਨੂੰ ਆਪਾਂ ਛਾਣ ਲਵਾਂਗੇ ਚੰਗੀ ਤਰ੍ਹਾਂ, ਜਿਹੜਾ ਕਚਰਾ ਵਗੈਰਾ ਹੁੰਦਾ ਉਹ ਨਿਕਲ ਜਾਏਗਾ ਤੇ ਲੱਡੂ ਆਪਣੇ ਵਧੀਆ ਬਣ ਕੇ ਤਿਆਰ ਹੋਣਗੇ। ਇਹਨੂੰ ਛਾਣਨਾ ਬਹੁਤ ਹੀ ਜ਼ਰੂਰੀ ਹੈ ਫਰੈਂਡਸ, ਇਸ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਿਓ। ਤੇ ਦੇਖੋ ਇੰਨਾ ਕਚਰਾ ਜਿਹਾ ਇਹ ਨਿਕਲ ਗਿਆ। ਤੁਸੀਂ ਚਾਹੋ ਤਾਂ ਇਹ ਚਾਹ ਵਿੱਚ ਵੀ ਪਾ ਸਕਦੇ ਹੋ, ਪਰ ਇਹ ਤੁਸੀਂ ਫੈਂਕ ਵੀ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਪੂਰੀ ਸੌਂਫ ਨੂੰ ਛਾਣ ਲਵਾਂਗੇ। ਇਹ ਲੱਡੂ ਟੇਸਟ ਵੀ ਬਹੁਤ ਬਣਦੇ ਨੇ ਫਰੈਂਡਸ ਤੇ ਹੈਲਥ ਵਾਸਤੇ ਤਾਂ ਵਧੀਆ ਹੁੰਦੇ ਹੀ ਨੇ। ਔਰਤਾਂ ਵਾਸਤੇ ਖਾਸ ਕਰਕੇ ਇਹ ਲੱਡੂ ਹੁੰਦੇ ਨੇ, ਜਿਹੜੇ ਸਿੰਘਾੜੇ ਹੁੰਦੇ ਉਹ ਔਰਤਾਂ ਵਾਸਤੇ ਬਹੁਤ ਹੀ ਵਧੀਆ ਹੁੰਦੇ ਨੇ। ਤੇ ਸੌਂਫ ਮਿਲਾਉਣ ਤੋਂ ਬਾਅਦ ਆਪਾਂ ਪੰਜ ਮਿੰਟ ਹੋਰ ਭੁੰਨਾਂਗੇ ਲੋ ਫਲੇਮ ਤੇ। ਸੌਂਫ ਨੂੰ ਬਹੁਤਾ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ, ਬਸ ਇਹਦੀ ਥੋੜ੍ਹੀ ਜਿਹੀ ਨਮੀ ਦੂਰ ਹੋ ਜੇ, ਬਸ ਇੰਨਾ ਹੀ ਆਪਾਂ ਭੁੰਨਾਂਗੇ। ਪੰਜ ਛੇ ਮਿੰਟ ਆਪਾਂ ਭੁੰਨ ਲਵਾਂਗੇ ਇਹਨੂੰ ਲੋ ਫਲੇਮ ਤੇ। ਤੇ ਫਰੈਂਡ, ਇਹਨੂੰ ਛੇ ਮਿੰਟ ਮੈਂ ਭੁੰਨ ਲਿਆ ਤੇ ਗੈਸ ਦੀ ਫਲੇਮ ਮੈਂ ਆਫ ਕਰਤੀ ਹੈ, ਥੋੜ੍ਹਾ ਜਿਹਾ ਹੋਰ ਚਲਾਵਾਂਗੇ। ਤੇ ਆਟਾ ਜਿਹੜਾ ਸਾਡਾ ਪੂਰੀ ਤਰ੍ਹਾਂ ਭੁੰਨ ਕੇ ਤਿਆਰ ਹੋ ਚੁੱਕਾ ਹੈ। ਤੇ ਇੱਧਰ ਸਾਡਾ ਗੋਂਦ ਵੀ ਪੂਰਾ ਕੱਢ ਲਿਆ ਸੀ ਮੈਂ। ਤੇ ਦੇਖੋ ਕਿੰਨਾ ਸੌਫਟ ਇਹ ਬਣ ਕੇ ਤਿਆਰ ਹੋਇਆ ਗੋਂਦ, ਬਿਲਕੁਲ ਵਧੀਆ ਫੁੱਲਿਆ ਹੋਇਆ। ਇਹ ਤੁਹਾਨੂੰ ਛੋਟੇ ਸਾਈਜ਼ ਦਾ ਨਜ਼ਰ ਆ ਰਿਹਾ ਫਰੈਂਡਸ, ਇਹ ਵੱਡੇ ਸਾਈਜ਼ ਦਾ ਹੀ ਹੈ, ਮੀਡੀਅਮ ਸਾਈਜ਼ ਦਾ ਹੈ। ਤੇ ਇਹਨੂੰ ਆਪਾਂ ਕਟੋਰੀ ਨਾਲ ਇੱਕ ਕੋਲੀ ਜਿਹੀ ਲੈ ਲਵਾਂਗੇ ਤੇ ਉਹਦੇ ਨਾਲ ਇਸ ਤਰ੍ਹਾਂ ਤੋੜ ਲਵਾਂਗੇ। ਇਹ ਮੇਰੇ ਕੋਲ ਬਹੁਤ ਹੀ ਵੱਡੇ ਸਾਈਜ਼ ਦੀ ਪਰਾਤ ਹੈਗੀ, ਕੈਮਰੇ ਵਿੱਚ ਛੋਟੀ ਨਜ਼ਰ ਆਉਂਦੀ ਹੈ ਕਿਉਂਕਿ ਮੈਂ ਇਹ ਵੱਧ ਮਾਤਰਾ 'ਚ ਲੱਡੂ ਬਣਾਉਣ ਲੱਗੀ ਹਾਂ। ਤੇ ਇਹਨਾਂ ਨੂੰ ਗੂੰਦ ਨੂੰ ਆਪਾਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਤੋੜ ਲਵਾਂਗੇ, ਜ਼ਿਆਦਾ ਤੋੜਨ ਦੀ ਜ਼ਰੂਰਤ ਨਹੀਂ ਹੈਗੀ। ਤੇ ਹੁਣ ਆਟਾ ਜਿਹੜਾ ਭੁੰਨ ਕੇ ਤਿਆਰ ਕੀਤਾ ਸੀ ਉਹ ਆਪਾਂ ਇਸ 'ਚ ਪਾ ਦੇਵਾਂਗੇ। ਆਟਾ ਹਾਲੇ ਗਰਮ ਹੀ ਹੈਗਾ। ਤੇ ਹੁਣ ਆਪਾਂ ਪਾਵਾਂਗੇ ਇੱਥੇ ਜਿਹੜਾ ਨਾਰੀਅਲ ਕੱਦੂਕਸ ਕੀਤਾ ਸੀ ਉਹ ਸਾਰੀਆਂ ਚੀਜ਼ਾਂ ਆਪਾਂ ਇੱਥੇ ਪਾ ਦੇਵਾਂਗੇ। ਤੇ ਹੁਣ ਇਹ ਬਦਾਮ ਹੈ ਜਿਹੜੇ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਵਾਂਗੇ। ਕਾਲੀਆਂ ਮਿਰਚਾਂ ਨੂੰ ਵੀ ਆਪਾਂ ਕੁੱਟ ਕੇ ਤਿਆਰ ਕਰਾਂਗੇ, ਤੁਸੀਂ ਸਾਬਤ ਵੀ ਪਾ ਸਕਦੇ ਹੋ। ਤੇ ਨਾਲੇ ਆਪਾਂ ਕਾਲੀਆਂ ਮਿਰਚਾਂ ਵੀ ਪਾ ਦਿੰਨੇ ਹਾਂ। ਤੁਸੀਂ ਜਿਹੜੀ ਚਿਰੌਂਜੀ ਵਗੈਰਾ ਆਉਂਦੀ ਹੈ ਉਹ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਬੂਰਾ ਖੰਡ ਲਈ ਹੈ ਮੈਂ ਇੱਥੇ, ਤੇ ਉਹ ਮੈਂ ਪਾਉਣ ਲੱਗੀ ਹਾਂ। ਇੱਕ ਕਿਲੋ ਅੱਠ ਸੌ ਗ੍ਰਾਮ ਖੰਡ ਲੱਗ ਜੇਗੀ ਫਰੈਂਡਸ, ਤੇ ਇੱਕ ਕਿਲੋ ਅੱਠ ਸੌ ਗ੍ਰਾਮ ਹੀ ਆਪਣਾ ਘਿਓ ਲੱਗੇਗਾ। ਤੇ ਘਿਓ ਨੂੰ ਆਪਾਂ ਥੋੜ੍ਹਾ ਜਿਹਾ ਮੈਂ ਘਿਓ ਹੋਰ ਪਾਇਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਜੇਕਰ ਘਿਓ ਦੀ ਹੋਰ ਜ਼ਰੂਰਤ ਲੱਗੇ ਤੁਸੀਂ ਪਾ ਸਕਦੇ ਹੋ। ਲੱਡੂਆਂ ਵਿੱਚ ਘਿਓ ਵਧੀਆ ਲੱਗਦਾ ਹੈ, ਬਹੁਤ ਸੁੱਕੇ ਸੁੱਕੇ ਲੱਡੂ ਵਧੀਆ ਨਹੀਂ ਲੱਗਦੇ। ਇਸ ਲਈ ਜਦੋਂ ਇਹ ਲੱਡੂ ਤੁਸੀਂ ਬਣਾ ਕੇ ਤਿਆਰ ਕਰੋ, ਘੀ ਦੀ ਕੰਜੂਸੀ ਨਾ ਕਰਿਓ ਜੇ।
ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਜਿਹੜਾ ਸਾਡਾ ਮਿਕਸਚਰ ਤਿਆਰ ਹੋ ਚੁੱਕਾ ਹੈ। ਜਦੋਂ ਹਲਕਾ ਜਿਹਾ ਗਰਮ ਹੋਏ, ਉਦੋਂ ਆਪਾਂ ਖੰਡ ਪਾਣੀ ਹੈ ਫਰੈਂਡਸ, ਇਸ ਗੱਲ ਦਾ ਤੁਸੀਂ ਧਿਆਨ ਜ਼ਰੂਰ ਰੱਖਿਓ। ਤੇ ਲੱਡੂ ਸਾਡੇ ਬਣ ਕੇ ਤਿਆਰ ਹੋ ਰਹੇ ਨੇ। ਦੇਖੋ, ਬਹੁਤ ਹੀ ਵਧੀਆ ਲੱਡੂ ਬਣ ਕੇ ਤਿਆਰ ਹੋਇਆ ਹੈ। ਬਿਲਕੁਲ ਸੌਫਟ ਲੱਡੂ ਬਣ ਕੇ ਤਿਆਰ ਹੋਏ ਨੇ। ਇੱਕ ਮੈਂ ਤੋੜ ਕੇ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ, ਇਸ ਤਰ੍ਹਾਂ ਥੋੜੀ ਸਰਦੀ ਹੈ ਤਾਂ ਜੰਮ ਵੀ ਜਾਂਦੇ ਨੇ ਹਲਕੇ ਜੇ, ਕੋਈ ਗੱਲ ਨਹੀਂ, ਉਹਦੇ ਨਾਲ ਵੀ ਕੋਈ ਫਰਕ ਨਹੀਂ ਪੈਂਦਾ। ਬਹੁਤ ਹੀ ਵਧੀਆ ਲੱਡੂ ਬਣ ਕੇ ਤਿਆਰ ਹੋਏ ਨੇ। ਤੇ ਫਰੈਂਡ, ਜੇਕਰ ਰੈਸਪੀ ਜਰਾ ਵੀ ਪਸੰਦ ਆਈ ਹੈ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਚੈਨਲ ਨੂੰ ਸਬਸਕ੍ਰਾਈਬ।